ਨਮਸਕਾਰ ਦੋਸਤੋ ਅੱਜ ਅਸੀਂ ਖੜੇ ਹਾਂ ਰਾਜਪੂਰਾ ਦੇ ਸਰਕਾਰੀ ਸੀਨੀਅਰ ਸਕੈਂਡੀ ਸਮਾਰਟ ਸਕੂਲ ਪਬਰੀ ਦੇ ਵਿੱਚ ਜਿੱਤੇ ਦੇ ਟੀਚਰਾਂ ਨੂੰ ਪੰਜਾਬ ਸਰਕਾਰ ਵੱਲੋਂ ਸਿੰਗਾਪੂਰ ਦੇ ਵਿੱਚ ਸਕੂਲ ਦੇਖਣ ਵਾਸਤੇ ਭੇਜਿਆ ਸੀਗਾ ਕਿ ਜਿਹੜੇ ਉੱਥੇ ਦੇ ਸਕੂਲ ਹੈਗੇ ਉਹ ਕਿਵੇਂ ਆਪਰੇਟ ਹੁੰਦੇ ਹਨ ਤੇ ਉੱਥੋਂ ਆਏ ਟੀਚਰ ਨੇ ਇਸ ਸਮਾਰਟ ਸਕੂਲ ਦੇ ਵਿੱਚ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਇੱਥੇ ਹੋਮ ਸਾਇੰਸ ਲੈਬ ਬਣਾਈ ਹੈ ਜਿੱਤੇ ਕਿ ਬੱਚਿਆਂ ਨੂੰ 6ਵੀਂ ਕਲਾਸ ਦੇ ਬੱਚਿਆਂ ਨੂੰ ਸ਼ੁਰੂ ਕੁਕਿੰਗ ਸਿਖਾਈ ਜਾ ਰਹੀ ਹੈ ਜੋ ਸਿੰਗਾਪੁਰ ਦੇ ਵਿੱਚ ਟੀਚਰ ਦੇਖ ਕੇ ਆਏ ਸੀ ਕਿ ਕਿ ਉੱਥੇ ਬੱਚਿਆਂ ਨੂੰ ਕੁਕਿੰਗ ਸਿਖਾਈ ਜਾਂਦੀ ਹੈ ਸਕੂਲਾਂ ਦੇ ਵਿੱਚ ਹੀ ਉਹੀ ਦਾ ਉਹੀ ਉਪਰਾਲਾ ਸਰਕਾਰੀ ਸਕੂਲ ਪਬਰੀ ਦੇ ਵਿੱਚ ਇੱਥੇ ਕੀਤਾ ਜਾ ਰਿਹਾ ਹੈ ਇੱਥੇ ਹੋਮ ਸਾਇੰਸ ਲੈਬ ਬਣਾਈ ਗਈ ਹੈ ਜਿੱਤੇ ਬੱਚਿਆਂ ਨੂੰ ਕੁਕਿੰਗ ਸਿਖਾਈ ਜਾਏਗੀ ਤੇ ਇੱਥੇ ਸੋਸ਼ਲ ਸਾਇੰਸ ਲੈਬ ਵੀ ਬਣਾਈ ਗਈ ਹੈ ਜਿਤੇ ਬੱਚਿਆਂ ਨੂੰ ਸੋਸ਼ਲ ਸਾਇੰਸ ਬਾਰੇ ਨੋਲਿਜ ਦਿੱਤੀ ਜਾਏਗੀ ਤੇ ਅੱਜ ਇੱਥੇ ਐਮਐਲਏ ਘਨੌਰ ਗੁਰਲਾਲ ਜੀ ਅੱਜ ਇੱਥੇ ਪਹੁੰਚਣਗੇ ਤੇ ਇੱਥੇ ਇਹ ਹੋਮ ਸਾਇੰਸ ਲੈਬ ਅਤੇ ਸੋਸ਼ਲ ਸਾਇੰਸ ਲੈਬ ਦਾ ਉਦਘਾਟਨ ਕਰਨਗੇ। ਮੈਂ ਥੈਂਕ ਯੂ ਸਰ ਥੈਂਕ ਯੂ ਵੈਰੀ ਮਚ ਪੰਜਾਬ ਦੀ ਪਹਿਲੀ ਲੈਬਣੀ ਲੈਬ ਇਹ ਹੈ ਜੀ ਕੋਈ ਲੈਬ ਆਪਣੇ ਸਕੂਲ ਚ ਕੁਕਿੰਗ ਲੈਬ ਬਿਲਕੁਲ ਕੋਈ ਨਹੀਂ ਬੱਸ ਮਿਹਰਬਾਨੀ ਤੇ ਦੇ ਦੋ ਬੱਸ ਇਹ ਸਾਡੇ ਨਾਲ ਲੈ ਲਓ ਮਿਹਰਬਾਨੀ ਥੈਂਕ ਯੂ ਗੋ ਟੂ ਬੀ ਐਸ ਐਟ ਡੋਗਰ ਨੂੰ ਖਾਣ ਦੀ ਮਾਦਿ ਸਪੂਰਣ ਦੇ ਬਹੁਤ ਬਹੁਤ ਧੰਨਵਾਦ ਜੀ ਸੀਨੀਅਰ ਸਕੰਡਰੀ ਸਕੂਲ ਪਬਰੀ ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ ਨੂੰ ਲੈ ਕੇ ਸੀਨੀਅਰਸ ਕੰਟਰੀ ਸਕੂਲ ਪਵਰੀ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਸਲਾਨਾ ਰੱਖਿਆ ਗਿਆ ਜਿਸ ਦੇ ਵਿੱਚ ਜੋ ਕੰਮ ਪਿਛਲੇ 3 ਸਾਲ ਦੇ ਵਿੱਚ ਪਵਰੀ ਦੇ ਵਿੱਚ ਕਰਾਏ ਗਏ ਸਕੂਲ ਦੇ ਵਿੱਚ ਤਕਰੀਬਨ 42 ਲੱਖ ਰੁਪਏ ਦੇ ਨਾਲ ਜਿਹਦੇ ਵਿੱਚ ਤਿੰਨ ਕਲਾਸਰੂਮ ਬਾਉਂਡਰੀ ਵਾਲ ਲੈਬਾਰਟਰੀ ਇਹ ਸਾਰਾ ਕੰਮ ਜਿਹੜਾ ਕਰਾਇਆ ਗਿਆ ਚੰਗੀ ਸਿੱਖ ਹੁਲਤ ਦੇ ਲਈ ਸੁਪ੍ਰੀਅ ਸਕੂਲ ਦੇ ਪ੍ਰਿੰਸੀਪਲ ਮਨਦੀਪ ਸਿੰਘ ਜੀ ਚੀਮਾ ਸਾਹਿਬ ਸਮੂਹ ਇਹਨਾਂ ਦਾ ਸਾਰਾ ਸਟਾਫ ಗ್ರಾಮ ਪੰਚਾਇਤ ਪਵਰੀ ਕਿਉਂ 3 ਸਾਲ ਦੇ ਵਿੱਚ ਬਹੁਤ ਜ਼ਿਆਦਾ ਸਕੂਲਾਂ ਦੇ ਵਿੱਚ ਤਕਰੀਬਨ 98% ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਦੇ ਲਈ ਜਿੱਥੇ ਵੀ ਚਾਰਦਵਾਰੀ ਦੀ ਲੋੜ ਸੀ ਜਿੱਥੇ ਵੀ ਕਲਾਸਰੂਮ ਦੀ ਲੋੜ ਸੀ ਜਿੱਥੇ ਵੀ ਲੈਬ ਦੀ ਲੋੜ ਸੀ ਚਾਹੇ ਉਹ ਵਾਸ਼ਰੂਮ ਟਾਇਲਟਾਂ ਦੀ ਲੋੜ ਸੀ ਉਹ ਸਾਰੇ ਕੰਮ ਜਿਹੜੇ ਕੰਪਲੀਟ ਕੀਤੇ ਗਏ ਇਸ ਦੇ ਨਾਲ ਦੋ ਫਾਇਦੇ ਹੋ ਜਾਂਦੇ ਆ ਕਿ ਨਾਲੇ ਤਾਂ ਜਿਹੜਾ ਕੰਮ ਹੋਇਆ ਉਹ ਚੈੱਕ ਹੋ ਜਾਂਦਾ ਨਾਲੇ ਜਿਹੜੀ ਨਵੀਂ ਡਿਮਾਂਡ ਜਿਹੜੀ ਆ ਉਹ ਸਕੂਲਾਂ ਦੇ ਵਿੱਚੋਂ ਬੱਚਿਆਂ ਤੋਂ ਮਿਲ ਕੇ ਪ੍ਰਿੰਸੀਪਲ ਸਾਹਿਬਾਨਾਂ ਨੂੰ ਮਿਲ ਕੇ ਉਹ ਨਵੀਂ ਜਿਹੜੀ ਡਿਮਾਂਡ ਦਾ ਵੀ ਪਤਾ ਲੱਗਦਾ ਸਰ ਕਿੰਨੇ ਕੁ ਜਿਹੜੇ ਅੱਜ ਉਦਘਾਟਨ ਕੀਤੇ ਗਏ ਨੇ ਸਕੂਲਾਂ ਦੇ ਵਿੱਚ ਤਕਰੀਬਨ ਹਰ ਹਲਕੇ ਦੇ ਵਿੱਚ ਕੀਤਾ ਗਿਆ ਹਲਕੇ ਘਨੌਰ ਦੇ ਵਿੱਚ ਅੱਜ ਦੋ ਉਦਘਾਟਨ ਕੀਤੇ ਗਏ ਨੇ ਨਰਲੂ ਦੇ ਵਿੱਚ ਤੇ ਪਵਰੀ ਦੇ ਵਿੱਚ ਦੋਨਾਂ ਦੇ ਵਿੱਚ ਜਿਹੜਾ ਉਦਘਾਟਨ ਕੀਤਾ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਜਿਹੜਾ ਉਹ ਵੱਤ ਚੜ ਕੇ ਜਿਹੜੇ ਅਧ்கਾਟਨ ਕੀਤੇ ਜਾਣਗੇ ਕਿਉਂ तकरीबन ਕੋਈ ਐਸਾ ਸਕੂਲ ਨਹੀਂ ਜਿੱਥੇ ਆਪਾਂ ਗ੍ਰਾਂਟ ਨਾ ਦਿੱਤੀ ਹੋਵੇ ਜਿੱਥੇ ਦਿੱਤੀ ਉਹ ਤੇ ਆਪਾਂ ਜਰੂਰ ਜਿਹੜਾ ਉਹ ਜਾ ਕੇ ਆਵਾਂਗੇ ਬਹੁਤ ਬਹੁਤ ਧੰਨਵਾਦ ਜੀ ਸਾਰੇ মিডিਆ ਵਾਲਾਂ ਦਾ ਵੀ ਪਬਰੀ ਵਾਲੀ ਸੰਗਤ ਦਾ ਵੀ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹਾਂਜੀ ਮੈਂ ਨਿਸ਼ਾ ਗੋਇਲ ਵਰਕਿੰਗ ਐਜ਼ ਅ ਹੋਮ ਸਾਇੰਸ ਮਿਸਟਰਸ ਇਨ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਪਬਰੀ ਮੈਂ ਇਥੇ ਹੋਮ ਸਾਇੰਸ ਦਾ ਲੈਬ ਜਿਹੜੀ ਬਣਾਈ ਗਿਆ ਪ੍ਰਿੰਸੀਪਲ ਮਨਦੀਪ ਸਿੰਘ ਚੀਮਾ ਜੀ ਦੀ ਅਗਵਾਈ ਹੇਠ ਬਣਾਈ ਗਿਆ ਹੈ ਪਹਿਲਾਂ ਇੱਥੇ ਜੋ 2 ਇਅਰ 17 ਚ ਮੈਂ ਜੁਆਇਨਿੰਗ ਕੀਤਾ ਸੀ ਕੋਈ ਲੈਬ ਨਹੀਂ ਸੀ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਇੱਕ ਸਿੰਗਾਪੁਰ ਪ੍ਰੋਜੈਕਟ ਭੇਜਿਆ ਸੀ ਜਿਹੜੇ ਪ੍ਰਿੰਸੀਪਲਸ ਨੂੰ ਭੇਜਿਆ ਗਿਆ ਸੀ ਉਹਦੇ ਵਿੱਚ ਸਾਡੇ ਪ੍ਰਿੰਸੀਪਲ ਸਰ ਮਨਦੀਪ ਸਿੰਘ ਚੀਮਾ ਜੀ ਵੀ ਜੁਆਇਨ ਕੀਤਾ ਸੀ ਉਹਨਾਂ ਨੇ ਉਹਨਾਂ ਨੇ ਫਿਰ ਅਗੇ ਇਨੀਸ਼ੀਏਟਿਵ ਲੈ ਕੇ ਆਊਟਸੋਰਸਿੰਗ ਤੋਂ ਪੈਸਾ ਵਗੈਰਾ ਇਕੱਠਾ ਕਰਕੇ 1-4-5 ਲੱਖ ਦੇ ਵਿੱਚ ਲੈਬ ਬਣਾਈ ਹੈ ਜਿਦੇ ਵਿੱਚ ਅਸੀਂ ਮੈਂ ਐਜ਼ ਅ ਹੋਮ ਸਾਇੰਸ ਮਿਸਟਰਸ ਬੱਚਾ ਨੂੰ ਫੂਡ ਬਾਰੇ ਦੱਸ ਰਹੀ ਹਾਂ ਤੁਸੀਂ ਅੱਜਕੱਲ ਜਾਂਦੇ ਹੀ ਹੋ ਵੀ ਜਿਹੜੇ ਫੂਡ ਦਾ ਟ੍ਰੈਂਡ ਬਾਹਰਲਾ ਫੂਡ ਦਾ ਚੰਗ ਫੂਡ ਦਾ ਟ੍ਰੈਂਡ ਜਿਆਦਾ ਹੋ ਰਿਹਾ ਹੈ ਜਿਸ ਨਾਲ ਪ੍ਰੋਬਲਮਸ ਵੀ ਬਹੁਤ ਹੋ ਰਹੀਆਂ ਡਾਇਬਟੀਕ ਬੀਪੀ ਹਨਾ 슈ਗਰ ਕੈਂਸਰ ਜੈਸੇ ਪੇਸ਼ੈਂਟਸ ਆ ਰਹੇ ਹਨ ਕਿਉਂਕਿ ਬੱਚੇ ਪੈਕਡ ਫੂਡ ਜਿਵੇਂ ਬਿਸਕੁਟਸ ਵੈਰਾਹੀ ਚਾਹੁੰਦੇ ਆਂਕਿੰਗ ਬਾਰਲਾ ਫੂਡ ਜ਼ਿਆਦਾ ਖਾ ਰਹੇ ਆ ਤਾਂ ਇੱਥੇ ਲੈਬ ਇਸ ਤੱਕੇ ਬਣਾਈ ਗਈ ਹੈ ਤਾਂ ਕਿ ਬੱਚਿਆਂ ਨੂੰ ਖੇਡਾਂ ਦੇ ਨਾਲ-ਨਾਲ ਸਟੱਡੀਜ਼ ਦੇ ਨਾਲ ਆ ਜਿਹੜੀ ਬੇਸਿਕ ਨੀਡ ਹੈ ਫੂਡ ਦੀ ਉਹ ਵੀ ਪ੍ਰੋਵਾਈਡ ਕੀਤੀ ਜਾਵੇ ਤਾਂ ਕਿ ਬੱਚੇ ਜਿਹੜੇ ਹੈ ਆਪਣੇ ਫਿਊਚਰ ਦੇ ਵਿੱਚ ਪ੍ਰੋਬਲਮਸ ਘਟਣ ਜਿਵੇਂ ਬੱਚਿਆਂ ਨੂੰ ਅਟੈਂਡ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਜ਼ਿਆਦਾਤਰ ਵੀ ਬਾਹਰ ਜਾ ਰਹੇ ਬੱਚੇ ਤਾਂ ਉੱਥੇ ਉਹਨਾਂ ਨੂੰ ਫੂਡ ਦੀ ਪ੍ਰੋਬਲਮ ਆ ਰਹੀ ਹੈ ਤਾਂ ਉਹਨਾਂ ਨੂੰ ਕੁਕਿੰਗ ਸਕਿਲਸ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰਕੇ ਤਾਂ ਕਿ ਉਹ ਐਜ਼ ਏ ਕੋਰਸ ਵੀ ਲੈ ਸਕਣੇ ਕੋਰਸ ਮੀਨਸ ਮਤਲਬ ਜੇ ਉਹਨਾਂ ਨੂੰ ਕੋਈ ਵੀ ਕੰਮ ਬਾਹਰ ਜਾ ਕੇ ਨਹੀਂ ਮਿਲ ਰਿਹਾ ਉਹ ਆਪਣਾ ਕੁਝ ਐਸੇ ਕੁਕਿੰਗ ਨੂੰ ਜਿਵੇਂ ਬੇਕਰੀ ਨੂੰ ਅ ਦੋਸਾ ਵਗੈਰਾ ਇਹ ਸਾਰੀਆਂ ਚੀਜ਼ਾਂ ਨੂੰ ਜਿਵੇਂ ਸਾਊਥ ਇੰਡੀਅਨ ਫੂਡਸ ਉੱਥੇ ਜਾ ਕੇ ਸਟਾਲਸ ਲਗਾ ਕੇ ਆਪਣਾ ਅਰਨਿੰਗ ਸੋਰਸ ਬਣਾ ਸਕਦੇ ਨੇ ਤਾਂ ਇਹਨਾਂ ਇਨੀਸ਼ੀਏਟਿਵਸ ਇਹ ਸਾਰੇ ਲਈ ਮੈਂ ਥੈਂਕਫੁਲ ਹੋਵਾਂਗੀ ਆਪਣੇ ਪ੍ਰਿੰਸੀਪਲ ਸਰ ਜੀ ਦਾ ਪ੍ਰਿੰਸੀਪਲ ਸਰ ਮਨਦੀਪ ਸਿੰਘ ਚੀਮਾ ਜੀ ਦਾ ਐਸ ਐਮ ਸੀ ਕਮੇਟੀ ਦਾ ਮੇਰੇ ਸਾਰੇ ਸਟਾਫ ਮੈਂਬਰਸ ਉਹ ਮੇਰੇ ਨਾਲ ਖੜੇ ਸੀ ਜਦੋਂ ਵੀ ਅਸੀਂ ਕੋਈ ਵੀ ਪ੍ਰੋਬਲਮ ਆਈ ਉਹਨਾਂ ਨਾਲ ਮਿਲ ਕੇ ਇਹ ਪ੍ਰੋਬਲਮ ਨੂੰ ਸੌਟਰਡ ਕੀਤਾ ਤੇ ਮੈਂ ਰੀਅਲੀ ਥੈਂਕਫੁਲ ਕਰਾਂਗੀ ਭਗਵਨ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਇਹ ਸਿੰਘਾ ਪ੍ਰੋਜੈਕਟ ਚਲਾਇਆ ਕਿਉਂਕਿ ਉਹਨਾਂ ਦੀ ਬਾਈ ਹੈਟ ਚਲਾਇਆ ਗਿਆ ਤਾਂਕਿ ਅੱਗੇ ਇਨੀਸ਼ੀਏਟਿਵ ਮਿਲਿਆ ਬੇਸਿਕ ਫੂਡ ਨਿਊਟ੍ਰੀਸ਼ਨ ਵੈਲਿਊ ਨੂੰ ਦੱਸਣਾ ਸੀਗਾ ਵੀ ਜਿਹੜੇ ਮਿਲਟਸ ਜਿਹੜੇ ਫੂਡ ਅਸੀਂ ਭੁੱਲ ਚੁੱਕੇ ਹਾਂ ਤੁਸੀਂ ਦੇਖੋ ਵੀ ਬਾਜਰਾ ਰਾਗੀ ਇਹ ਜਿਹੜੇ ਮਿਲਟਸ ਹੈ ਇਹ ਸਾਰੇ ਫੂਡਸ ਅਸੀਂ ਭੁੱਲ ਚੁੱਕੇ ਹਾਂ ਅਸੀਂ ਕਿੰਨੀਆਂ ਚੀਜ਼ਾਂ ਤੇ ਆ ਗਏ ਮੋਮੋਜ਼ ਵਗੈਰਾ ਜਿਹਦੇ ਵਿੱਚ ਕੁਛ ਵੀ ਵੈਲਿਊ ਨਹੀਂ ਰਹੀ ਉਹਨਾਂ ਨੂੰ ਪੈਕਿੰਗ ਕਰਕੇ ਹੋਰ ਵੀ ਉਹਦੇ ਵਿੱਚ ਪ੍ਰੀਜ਼ਰਵੇਟਿਵਸ ਪਾ ਕੇ ਜਿਹੜੇ ਫੂਡ ਹੈਲਥ ਨੂੰ ਡਿਸਟਰੋਏ ਕਰ ਰਹੇ ਆ ਉਨ੍ਹਾਂ ਹੈਲਥ ਨੂੰ ਇਸ਼ੂਸ ਨੂੰ ਖਤਮ ਕਰਨ ਲਈ ਇਹ ਇੱਕ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਹੈ ਜਿਹੜਾ ਸਾਡੇ ਸਕੂਲ ਦੇ ਵਿੱਚ ਆਈ ਥਿੰਕ ਫਰਸਟ ਲੈਬ ਹੋਊਗੀ ਹோம் ਸਾਇੰਸ ਲੈਬ ਜਿ ਤੁਸੀਂ ਦੇਖਿਆ ਹੀ ਕਿੰਨੇ ਇਕਵਿਪਮੈਂਟਸ ਸਰ ਨੇ ਪ੍ਰੋਵਾਈਡ ਕੀਤੇ ਹਨ ਤਾਂ ਅਸੀਂ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਵੈਲ ਪ੍ਰੈਕਟੀਕਲਸ ਵੈਲ ਪ੍ਰੈਕਟੀਕਲਸ ਕਰਵਾ ਕੇ ਬੱਚਿਆਂ ਨੂੰ ਨਾਲ ਦੀ ਪੂਰੀ ਬੇਸਿਕ ਨਿਊਟ੍ਰੀਟਿਵ ਵੈਲਿਊਜ਼ ਹੈ ਉਹਨਾਂ ਨੂੰ ਦੇ ਸਕੀਏ ਹਾਂ ਮੈਂ ਮਨਦੀਪ ਸਿੰਘ ਚੀਮਾ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਬਲਿਕ ਡਿਸਟ੍ਰਿਕਟ ਪਟਿਆਲਾ ਅੱਜ ਸਾਡੇ ਕੋਲ ਮਾਨਯੋਗ ਐਜੂਕੇਸ਼ਨ ਮਿਨਿਸਟਰ ਸਾਹਿਬ ਤੇ ਸਾਡੇ ਹਲਕੇ ਦੇ ਮਾਨਯੋਗ ਵਿਧਾਇਕ ਸਲਾਗੁਰਲਾਲ ਸਿੰਘ ਜੀ ਕਨੌਰ ਸਕੂਲ ਦੇ ਵਿੱਚ ਬਾਉਂਡੀ ਵਾਲ ਨਵੀਂ ਬਣੀ ਐ ਪਲੱਸ 3 ਕਮਰੇ ਪਲੱਸ ਇੱਕ ਅਸੀਂ ਹੋਮ ਸਾਇੰਸ ਲੈਬ ਤਿਆਰ ਕੀਤੀ ਐ ਉਹਦਾ ਉਦਘਾਟਨ ਕਰਨ ਲਈ ਪਹੁੰਚ ਰਹੇ ਨੇ ਪੰਜਾਬ ਸਰਕਾਰ ਨੇ ਸਿੱਖਿਆ ਕ੍ਰਾਂਤੀ ਦੇ ਤਹਿਤ ਬੈਚ ਵਾਈਜ਼ ਅਲੱਗ-ਅਲੱਗ ਤੌਰ ਤੇ ਪ੍ਰਿੰਸੀਪਲਜ਼ ਨੂੰ ਸਿੰਗਾਪੁਰ ਟ੍ਰੇਨਿੰਗ ਲਈ ਭੇਜਿਆ ਸੀ ਤਾਂ ਮੈਂ ਵੀ ਉਸ ਟ੍ਰੇਨਿੰਗ ਦਾ ਵਿੱਚ ਹਿੱਸੇਦਾਰ ਸੀ ਤਾਂ ਉਸ ਟ੍ਰੇਨਿੰਗ ਦੇ ਤੋਂ ਬਾਅਦ ਮੈਂ ਇੱਕ ਪ੍ਰੋਜੈਕਟ ਚੁਜ਼ ਕੀਤਾ ਸੀ ਕਿ ਮੈਂ ਆਪਣੇ ਸਕੂਲ ਚ 6ਵੀਂ ਤੋਂ 12ਵੀਂ ਤੱਕ ਦੇ ਸਾਰੇ ਬੱਚਿਆਂ ਨੂੰ ਜਿਹੜੀ ਹੈ ਹੋਮ ਸਾਇੰਸ ਦੀ ਟ੍ਰੇਨਿੰਗ ਜਿਹਦੇ ਤਹਿਤ ਬੱਚੇ ਜਿਹੜਾ ਆਪਣਾ ਖਾਣਾ ਆਪਣਾ ਚਾਹ ਬਾਰ ਉਹ ਆਪ ਬਣਾ ਸਕਣ ਤੇ ਇਸੇ ਤਹਿਤ ਸਰਕਾਰ ਵੱਲੋਂ ਕਮਰਾ ਪ੍ਰੋਵਾਈਡ ਕਰਵਾਇਆ ਗਿਆ ਤੇ ਹੋਮ ਸਾਇੰਸ ਲੈਟ ਹੈ ਜਿੰਨਾ ਵੀ ਸਮਾਨ ਹੈ ਉਹ ਅਦਰ ਸੋਰਸਸ ਤੋਂ ਪ੍ਰੋਵਾਈਡ ਕਰਕੇ ਇੱਕ ਬੈਸਟ ਹੋਮ ਸਾਇੰਸ ਲੈਬ ਜਿਹੜੀ ਹੈ ਉਹ ਬੱਚਿਆਂ ਲਈ ਤਿਆਰ ਕੀਤੀ ਗਈ ਹੈ ਇਸ ਦੇ ਲਈ ਮੈਂ ਪੰਜਾਬ ਸਰਕਾਰ ਦਾ ਆਪਣੇ ਹਲਕਾ ਐਮ ਐਲ ਐਸ ਦਾ ਤੇ ਸਮੂਹ ਸਟਾਫ ਦਾ ਜਿਨ੍ਹਾਂ ਦੀ ਸਹਾਇਤਾ ਦੇ ਨਾਲ ਇਹ ਸਾਰਾ ਕੰਮ ਜਿਹੜਾ ਹੈ ਉਹ ਸਿਰੇ ਚੜ੍ਹ ਸਕਿਆ ਤੇ ਉਹਨਾਂ ਕੰਪਨੀਆਂ ਦਾ ਜਿਨ੍ਹਾਂ ਤੋਂ ਮੈਂ ਇਹ ਸਮਾਨ ਖਰੀਦਿਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਥੈਂਕ ਯੂ ਵੈਰੀ ਮਚ ਤੇ ਤੁਸੀਂ ਬੱਚਿਆਂ ਨੂੰ ਜਿਹੜਾ ਹੈਗਾ ਤੇ ਬਾਕੀ ਹਰ ਕਾਮ ਦਾ ਖਾਸ ਬਰਾਸਾ ਹੋਊਗਾ ਕਿ हां जी ਮੇਰੇ ਕੋ ਹோம் ਸਾਇੰਸ ਟੀਚਰ ਨੇ ਜੀ ਸ਼੍ਰੀਮਤੀ ਨਿਸ਼ਾ ਗੋਇਲ ਜੀ ਤੇ ਉਹਨਾਂ ਲੋ ਪਹਿਲਾਂ ਵੀ ਕੋਸ਼ਿਸ਼ ਰਹਿੰਦੀ ਹੈ ਲੇਕਿਨ ਉਹਨਾਂ ਕੋਲ ਇਹੀ ਲੈਬ ਜਿਹੜੀ ਸੀ ਹਾਈ ਟੈਕ ਲੈਬ ਜ ਨੂੰ ਮੈਂ ਕਹਿ ਸਕਦਾ ਕਿ ਉਹ ਉਹਨਾਂ ਕੋਲ ਪ੍ਰੋਵਾਈਡ ਨਹੀਂ ਸੀ ਤੇ ਜਦੋਂ ਸਿੰਗਾਪੁਰ ਗਿਆ ਤਾਂ ਉੱਥੇ ਸਿੰਗਾਪੁਰ ਦਾ ਜਿਹੜਾ ਕਲਚਰ ਦੇਖਿਆ ਕਿ ਉਹ ਸਕੂਲਾਂ ਦੇ ਵਿੱਚ ਬੱਚਿਆਂ ਸਾਰੇ ਬੱਚਿਆਂ ਨੂੰ ਕੁਕਿੰਗ ਸਿਖਾਉਂਦੇ ਨੇ ਤਾਂ ਉਤੋਂ ਮੋਟੀਵੇਟ ਹੋ ਕੇ ਮੈਂ ਆਪਣੇ ਸਕੂਲ ਦੇ ਸਾਰੇ ਬੱਚਿਆਂ ਨੂੰ ਇਹ ਜਿਹੜੀ ਹੋਮ ਸਾਇੰਸ ਦੇ ਵਿੱਚ ਪਰਫੈਕਟ ਕਰਨਾ ਚਾਹੁੰਦਾ ਤਾਂ ਜੋ ਬੱਚੇ ਜਿਹੜੇ ਜਦੋਂ ਬਾਹਰ ਪੜਨ ਜਾਂਦੇ ਨੇ ਤਾਂ ਉਹਨਾਂ ਨੂੰ ਆਪਣੇ ਖਾਣਾ ਬਣਾਉਣ ਦੇ ਵਿੱਚ ਕਦੇ ਵੀ ਕੋਈ ਪ੍ਰੋਬਲਮ ਨਾ ਆਵੇ ਬੱਚਿਆਂ ਨੂੰ ਹੋਰ ਵੀ ਕੀ ਐਕਟੀਵਿਟੀਜ਼ ਕਾਈ ਜਾਂਦੀ ਹੈ ਸਕੂਲ ਦੇ ਵਿੱਚ ਬੱਚਿਆਂ ਨੂੰ ਜਿੱਥੇ ਅਸੀਂ ਬੈਸਟ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਾ ਰਹੇ ਹਾਂ ਸਰਕਾਰ ਦੀ ਸਹਾਇਤਾ ਦੇ ਨਾਲ ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਤੇ ਬਹੁਤ ਸਾਰੀਆਂ ਗ੍ਰਾਂਟਾਂ ਜਿਹੜੀਆਂ ਨੇ ਸਕੂਲਾਂ ਨੂੰ ਜਾਰੀ ਕੀਤੀਆਂ ਜਾਂ ਕਈਆਂ ਨੇ ਪਿਛਲੇ ਇਹ ਸਾਲਾਂ ਦੇ ਵਿੱਚ ਬੌਂਡੀਵਾਲ ਦੀ ਗ੍ਰਾਂਟ ਨੇਅਰ ਅਬਾਊਟ ਕੋਈ 14 ਲੱਖ ਰੁਪਏ ਸਾਨੂੰ ਜਾਰੀ ਕੀਤਾ ਗਿਆ ਸੀ ਤਿੰਨ ਕਮਰਿਆਂ ਲਈ 21 ਲੱਖ ਰੁਪਏ ਜਾਰੀ ਕੀਤਾ ਗਿਆ ਸੀ ਇਹ ਹੋਮ ਸਾਇੰਸ ਲੈਬ ਜਿਹੜੀ ਤਿਆਰ ਹੋਈ ਹੈ ਇਹਦੀ ਕੰਸਟਰਕਸ਼ਨ ਦੇ ਲਈ 7 ਲੱਖ ਰੁਪਏ ਤਿਆਰ ਕੀਤਾ ਦਿੱਤਾ ਜਾਰੀ ਕੀਤਾ ਗਿਆ ਸੀ ਤੇ ਜਿਹਦੇ ਤਹਿਤ 인ਫਰਾਸਟ੍ਰਕਚਰ ਇਨਾ ਵਧੀਆ ਸਕੂਲ ਦਾ ਪ੍ਰਾਈਵੇਟ ਸਕੂਲ ਨਾਲੋਂ ਵੀ ਬੈਟਰ ਸਕੂਲ ਹੈ ਇਹ ਇਸ ਸਕੂਲ ਦੇ ਵਿੱਚ ਤੁਸੀਂ ਇਹ ਦੇਖੋਗੇ ਕਿ ਹਰੇਕ ਕਮਰੇ ਦੇ ਵਿੱਚ ਪ੍ਰੋਜੈਕਟਰ ਲੱਗਿਆ ਹੈ ਹਰੇਕ ਕਮਰੇ ਦੇ ਵਿੱਚ ਸਪੀਕਰ ਹੈ ਹਰੇਕ ਕਮਰੇ ਦੇ ਵਿੱਚ ਕੈਮਰਾਜ ਲੱਗੇ ਹੋਏ ਹੈ ਵਧੀਆ ਬੈਠਣ ਲਈ ਬੈਂਚਸ ਪ੍ਰੋਵਾਈਡ ਕੀਤੇ ਗਏ ਨੇ ਜਿੱਥੇ ਇਹ ਸਕੂਲ ਪੜ੍ਹਾਈ ਦੇ ਵਿੱਚ ਮੱਲਾ ਮਾਰ ਰਿਹਾ ਹੈ ਉੱਥੇ ਇਹ ਖੇਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਅੱਗੇ ਹੈ ਪਿਛਲੇ ਸਾਲ ਦੇ ਵਿੱਚ ਹੀ ਸਾਡੇ ਸਕੂਲ ਦੇ ਦੋ ਬੱਚੇ ਜਿਹੜੇ ਨੇ ਉਹ ਇੰਡੀਆ ਟੀਮ ਵਿੱਚ ਖੇਡ ਕੇ ਆਏ ਨੇ ਇੱਕ ਬੱਚਾ ਜਿਹੜਾ ਉਹ ਵਾਲੀਬਾਲ ਦੇ ਵਿੱਚ ਇੰਡੀਆ ਟੀਮ ਦੇ ਵੱਲੋਂ ਖੇਡਿਆ ਤੇ ਇੱਕ ਬੱਚਾ ਜਿਹੜਾ ਉਹ ਸਾਡਾ ਕ੍ਰਾਸ ਦੇ ਵਿੱਚ ਮੰਗੋਲੀਆ ਜਿਹੜਾ ਹੁਣ ਪਿੱਛੇ ਜੇ ਖੇਡ ਕੇ ਆਇਆ